ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਅਜਿੰਦਰ ਸਿੰਘ ਜੀ।
ਕੀ ਮਾਮਲਾ ਕੀ ਹੈ ਜਿਹੜਾ ਜਾ- ਜਾਮ ਲਾਇਆ ਤੁਸੀਂ?
ਇਸ ਤਰ੍ਹਾਂ ਇਹ ਲੜਕੀ ਮੇਰੀ ਭੈਣ ਹੈ। ਇਸ ਤਰ੍ਹਾਂ ਇਹਨਾਂ ਜਿਵੇਂ ਅਠਾਰਾਂ ਤਰੀਕ ਨੂੰ ਇਸ ਤਰ੍ਹਾਂ ਆਪਦੇ ਘਰੋਂ ਚਲੇ ਗਏ ਸੀ। ਇਹ ਮੁਹੰਮਦ ਵੀਰੇ ਵਿਆਹੇ ਹੋਏ ਨੇ ਸਰ ਇੱਥੇ ਕੋਠੇ। ਸਰ, ਉਹ ਤੋਂ ਅਠਾਰਾਂ ਤਰੀਕ ਨੂੰ ਚਲੇ ਗਏ ਸੀ ਆਪਦੇ ਘ- ਆਪਣੇ ਪਿੱਛੇ ਪੇਕੇ ਅ- ਅ- ਪੇਕੇ ਨੂੰ ਆਉਣ ਵਾਸਤੇ ਸਰ, ਤੇ ਸਾਡੇ ਕੋਲ ਸਰ ਪਹੁੰਚੀ ਨਹੀਂ। ਇਹ ਰਸਤੇ 'ਚ ਇਹਨਾਂ ਕਤਲ ਹੋ ਗਿਆ ਸਰ।
ਕਦੋਂ ਮਾਮਲਾ ਕਦੋਂ ਦਾ ਹੈ?
ਇਹ ਸਰ ਅਠਾਰਾਂ ਤਰੀਕ ਬੁੱਧਵਾਰ ਦਾ ਸਰ।
ਕਿੱਥੇ ਵੀ ਆਏ ਸੀ ਇਹ?
ਇਹ ਸਰ ਮੁਹੰਮਦ ਵੀਰੇ ਵਿਆਹੇ ਸੀ ਕੋਠੇ ਸਰ।
ਕ- ਕਦੋਂ ਦੀ ਗੱਲ ਆ?
ਇਹ ਸਰ ਅਠਾਰਾਂ ਤਰੀਕ ਸਰ ਗੱਲ ਹੈਗੀ ਹੈ।
ਅਠਾਰਾਂ ਤਰੀਕ ਦੀ ਗੱਲ ਹੈ।
ਹਾਂਜੀ ਸਰ, ਬੁੱਧਵਾਰ ਦੀ ਗੱਲ ਹੈ।
ਕੋਈ ਪੁਲਿਸ ਨੂੰ ਜਾਣਕਾਰੀ ਦਿੱਤੀ ਤੁਸੀਂ?
ਸਰ ਆਪ ਸਰ ਐਪਲ ਨੂੰ ਬਹੁਤ ਕੁਝ ਦੇ ਰੱਖਿਆ ਸਰ। ਐਪਲ ਇਨਕੁਆਇਰੀ ਨਹੀਂ ਕਰ ਰਹੀ ਪੂਰੀ ਸਰ ਜਮਾਂ ਵੀ।
ਪੁਲਿਸ ਵਾਲਾ ਕੋਈ ਕਦਮ ਉਠਾਇਆ ਗਿਆ ਇਸ ਮਾਮਲੇ ਨੂੰ ਲੈ ਕੇ?
ਨਹੀਂ ਸਰ, ਕੁਝ ਨਹੀਂ ਉਠਾਇਆ ਗਿਆ ਸਰ।
ਪੁਲਿਸ ਕੀ ਕਹਿੰਦੀ ਇਸ ਮਾਮਲੇ ਨੂੰ ਲੈ ਕੇ ਪੂਰੇ?
ਸਰ ਕਹਿਣ ਹਾਂ, ਹੁਣ ਸਰ ਛੱਡ ਦੇ ਸਰ, ਅ, ਕੋਈ ਕਾਰਵਾਈ ਨਹੀਂ ਸਰ ਹੋ ਰਹੀ।
ਜਿਹੜਾ ਦੋਸ਼ੀ ਦਾ ਨਾਮ ਲੈਂਦਾ, ਉਹਨੂੰ ਛੱਡ ਦਿੰਦੇ ਆ, ਕੋਈ ਕਾਰਵਾਈ ਨਹੀਂ ਕਰ ਰਹੇ।
ਉਲਟਾ ਸਾ- ਸਾਨੂੰ ਕਹਿ ਰਹੇ ਤੁਸੀਂ ਆਪ ਜਾਓ, ਤੁਸੀਂ ਆਪ ਕਰੋ ਸਾਰਾ ਕੁਝ, ਤੁਸੀਂ ਆਪ ਕਰੋ।
ਕੋਈ ਮੁਕੱਦਮਾ ਕੋਈ ਦਰਜ ਨਹੀਂ ਕੀਤਾ ਪੁਲਿਸ ਨੇ ਅਜੇ ਤੱਕ?
ਨਹੀਂ ਸਰ, ਮੁਕੱਦਮਾ ਨਹੀਂ ਦਰਜ ਹੋਇਆ। ਉਹ ਮੁਕੱਦਮਾ ਸਰ ਦਾ
ਇਹ ਜਿਹੜੀ ਜਿਹੜੀ ਇਹ ਬੋਡੀ ਕਿੱਥੇ ਮਿਲੀ ਸੀ ਤੁਹਾਨੂੰ?
ਸਾਨੂੰ ਖੇਤਾਂ ਵਿੱਚ ਪਾਈ ਗਏ ਜੀ
ਇਹ ਸਰ ਖੇਤਾਂ 'ਚ ਮਿਲੀ ਸਰ।
ਕਿੰਨੀ ਤਰੀਕ ਨੂੰ?
ਇਹ ਸਰ ਸਾਨੂੰ ਪਾਈ ਵੀਹ ਤਰੀਕ ਮਿਲੀ ਸਰ।
ਵੀਹ ਤਰੀਕ ਨੂੰ।
ਹਾਲਾਤ ਕਿਸ ਤਰ੍ਹਾਂ ਸੀ ਬੋਡੀ ਦੇ?
ਬੋਡੀ ਦੇ ਪੂਰੇ
ਅ, ਬਹੁਤ ਬੁਰੇ ਹਾਲ ਸੀ ਸਰ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਸਰ ਜਿੰਨੀ ਹੋ ਸਕੇ, ਦੋਸ਼ੀ ਲੱਭਿਆ ਜਾਵੇ ਸਰ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜਿੰਨਾ ਹੋ ਸਕੇ ਸਰ।
ਦੋਸ਼ੀ ਲੱਭਿਆ ਜਾਵੇ ਸਰ।
ਸਹੁਰੇ ਪਰਿਵਾਰ ਨਾਲ ਗੱਲ ਕੀਤੀ ਤੁਸੀਂ?
ਹਾਂਜੀ ਹਾਂਜੀ, ਨਾਲ ਹੀ ਸਰ, ਸਾਰਾ ਪਰਿਵਾਰ ਹੀ ਸਰ ਸਾਰਾ ਹੈ।
ਕਿੱਥੇ ਦਾ ਮਾਮਲਾ ਇਹ?
ਪਾਲੀ ਵਾਲੇ ਦਾ ਜੀ।
ਪਾਲੀ ਵਾਲਾ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਕੁਲਦੀਪ ਸਿੰਘ।
ਕੀ ਸੁਖਲਦੀਪ ਦਾ ਕੀ ਮਾਮਲਾ ਕੀ ਹੈ?
ਮਾਮਲਾ ਇਹ ਸਰ, ਮਰਡਰ ਹੋਇਆ ਵੇ। ਸਾਨੂੰ ਪਿੰਡ ਜ਼ਮੀਨ ਤੋਂ ਸਾਨੂੰ ਬੁੱਧਵਾਰ ਦੀ ਲਾਸ਼ ਮਿਲੀ ਹੈ, ਉੱਥੇ ਮਾਰ ਕੇ ਸੱਟੀ ਗਈ, ਮਰਡਰ ਕੀਤਾ ਗਿਆ।
ਕਦੋਂ ਦੀ ਗੱਲ ਹੈ ਇਹ?
ਇਹ ਸਰ ਬੁੱਧਵਾਰ ਅਠਾਰਾਂ ਤਰੀਕ ਦੀ ਗੱਲ ਹੈ, ਸਾਨੂੰ ਅ, ਸ਼ੁੱਕਰਵਾਰ ਲਾਸ਼ ਮਿਲੀ ਹੈ।
ਬੁੱਧਵਾਰ ਅਠਾਰਾਂ ਤਰੀਕ ਦੀ ਗੱਲ ਹੈ ਜੀ। ਹਾਂਜੀ, ਵੀਹ ਤਰੀਕ ਨੂੰ ਪਤਾ ਲੱਗਦਾ ਸਰ।
ਪੂਰਾ ਮਾਮਲਾ ਕਦੋਂ ਪਤਾ ਲੱਗਿਆ ਤੁਹਾਨੂੰ ਇਸ ਚੀਜ਼ ਦਾ?
ਪੂਰਾ ਮਾਮਲਾ ਜਦੋਂ ਸਾਨੂੰ ਉੱਥੇ ਪੁਲਿਸ ਗਈ, ਉੱਥੇ ਉਹਨੇ ਸਾਨੂੰ ਦੱਸ- ਪਿੰਡ ਵਾਲੇ ਆਸੋ ਪਾਸੇ ਦੇ ਲੋਕ ਸਬਜ਼ੀ ਤੋੜਨ ਜਾਂਦੇ ਸੀ, ਉਹਨਾਂ ਨੇ ਦੱਸਿਆ ਕਿ ਤੁਹਾਡੀ ਸਿਸਟਰ ਦਾ ਮਰਡਰ ਹੋ ਗਿਆ, ਇੱਥੇ ਲਾਸ਼ ਪਈ। ਅਸੀਂ ਘਰੇ ਕੰਮ ਘਰੇ ਸੀ, ਸਾਨੂੰ ਨਹੀਂ ਪਤਾ। ਜਦੋਂ ਉੱਥੇ ਗਏ ਮੌਕੇ ਤੇ ਆਧਾਰ ਕਾਰਡ ਨਹੀਂ ਮਿਲੇ ਔਰ ਬੱਚਾ ਸੀ, ਪ੍ਰੈਗਨੈਂਟ ਸੀ, ਉਸਲੇ ਮਹੀਨੇ ਇਹਨਾਂ ਦੀ ਡਿਲੀਵਰੀ ਹੋਣੀ ਸੀਗੀ, ਪੰਦਰਾਂ ਦਿਨ ਪਏ ਸੀਗੇ ਡਿਲੀਵਰੀ ਹੋਣ ਦੇ, ਔਰ ਉਹਦੇ ਉਹਨਾਂ ਨੇ ਮਾਰ ਕੇ ਸੁੱਟ ਦਿੱਤੇ।
ਸਿਰਫ ਪੰਦਰਾਂ ਦਿਨ ਪਏ।
ਹਾਂ ਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹੰਸਾ ਸਿੰਘ ਹੈ ਜੀ।
ਹਾਂ ਸਰ ਸਿੰਘ ਜੀ, ਕੀ ਮਾਮਲਾ ਕੀ ਹੈ ਜੀ ਇਹ ਪੂਰਾ?
ਇਹ ਸਾਡੀ ਕੁੜੀ ਆ ਜੀ, ਵਿਆਹੀ ਮੁਹੰਮਦ ਪੀਰੇ। ਉੱਥੋਂ ਇਹ ਤੁਰੇ ਆ ਬੁੱਧਵਾਰ ਦੀ ਸ਼ਾਮ ਨੂੰ। ਇਹ ਗਏ ਆ ਪਾਣੀ ਵਾਲੇ ਦੇ ਅਹ, ਪਿੰਡ ਬਿਲੋਂਗ ਕਰਦੇ ਪਿੱਛੋਂ। ਸਾਡੀ ਭ- ਭੈਣ ਉੱਥੇ ਵਿਆਹੀ ਸੀ, ਉਹਦੀ ਗੁੜੀਆ ਹੈ। ਪੇਟ 'ਚ ਬੱਚਾ ਸੀ, ਦਸ ਕੁ ਦਿਨ ਡਿਲੀਵਰੀ ਦੇ ਰਹਿੰਦੇ ਸੀ। ਉੱਥੇ ਜਾ ਕੇ ਇਹਦਾ ਕਤਲ ਹੋ ਜਾਂਦਾ ਹੈ ਜੀ। ਹੁਣ ਕਤਲ ਅਸੀਂ ਪੁਲਿਸ ਦੇ ਕੈਮਰੇ ਅਸੀਂ ਆਪ ਖੰਗਾਰ ਰਹੇ ਹਾਂ, ਪੁਲਿਸ ਸਾਡਾ ਕੋਈ ਸਹਿਯੋਗ ਨਹੀਂ ਕਰ ਰਹੀ। ਥਾਣਾ ਵੈਰੋਕਾ ਦਾ ਐਸਐਚਓ, ਉਹ ਅਸੀਂ ਫੋਨ ਕਰ ਕਰਕੇ ਬੁਲਾਣੇ ਆ, ਸਰ ਆ ਰਿਹਾ ਹੈ, ਉਹ ਕੋਈ ਕਿਸੇ ਤਰ੍ਹਾਂ ਸਾਡਾ ਸਹਿਯੋਗ ਨਹੀਂ ਕਰ ਰਿਹਾ, ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਹੋ ਰਹੀ, ਨਾ ਕੋਈ ਬੰਦਾ ਅਰੈਸਟ ਕਰਦਾ ਪਿਆ, ਨਾ ਕੁਛ।
ਕੋਈ ਕਾਰਵਾਈ ਨਹੀਂ ਕਰ ਰਿਹਾ। ਬਕਾਇਦਾ ਉਹਨੂੰ।
ਕਿੰਨੀ ਕੁ ਏਜ ਸੀ ਇਹਨਾਂ ਦੀ ਜੀ?
ਇਹਨਾਂ ਦੀ ਤੇਈ ਸਾਲ ਉਮਰ ਸੀ ਜੀ।
ਨਾਮ ਕੀ ਸੀ ਜਿਹਨਾਂ ਦਾ?
ਨਾਮ ਕਿਰਨਾ ਰਾਣੀ ਜੀ।
ਕਿੱਥੇ ਵਿਆਹੇ ਹੋਏ ਸੀ ਇਹ?
ਇਹ ਵਿਆਹੇ ਸੀ ਮੁਹੰਮਦ ਪੀਰੇ। ਹਾਂ।
ਕੋਈ ਝਗੜਾ ਰਹਿੰਦਾ ਸੀ ਪਹਿਲਾਂ ਕੋਈ?
ਨਹੀਂ, ਝਗੜਾ ਨਹੀਂ ਸੀ ਕੋਈ।
ਤੇ ਕਾਰਨ ਵਜ੍ਹਾ ਕੀ ਬਣੀ ਹੁਣ?
ਚ- ਵਜ੍ਹਾ ਇਹ ਤਾਂ ਪੁਲਿਸ ਨੇ ਪਤਾ ਕਰਨੀ ਜੀ। ਸਾਡੇ ਨਾਲ ਇੱਕ ਇਹਦੇ ਨਾਲ ਪਰਸਨ ਇੱਕ ਜਾਂਦਾ ਨਜ਼ਰ ਆਇਆ ਸਾਨੂੰ ਕੈਮਰੇ 'ਚ। ਅਸੀਂ ਐਸਐਚਓ ਸਾਹਿਬ ਨੂੰ ਵਿਖਾਇਆ ਹੈ। ਅਸੀਂ ਜਿੰਦਾ ਵੀ ਨਾਂ ਲੈਂਦੇ ਆ, ਉਹ ਐਸਐਚਓ ਸਾਹਿਬ ਕਹਿੰਦੇ ਜੀ ਇਹ ਤਾਂ ਨਹੀਂ ਹੋ ਸਕਦਾ, ਆਪਦੇ ਵੱਲੋਂ ਕਲੀਅਰ ਚਿੱਟ ਦਿੱਤੀ ਹੈ। ਇੱਕ ਕੁੜੀ ਹੈ, ਕੁੜੀ ਦਾ ਨਾਮ ਆਇਆ ਜਿਹੜੀ ਵਿੱਚ ਵਿਚੋਲਗੀ, ਕੁਛ ਅ, ਵਿਚੋਲਗੀ ਦੇ ਤੌਰ ਤੇ ਤੇ ਆਈ ਏ। ਉਹ ਕੁੜੀ ਦਾ ਜਦੋਂ ਨਾਂ ਅਸੀਂ ਲਿਆ ਤਾਂ ਉਹਨੂੰ ਚਾਹ ਪਾਣੀ ਬਿਠਾ ਪਵਾ ਕੇ ਉਹਨੂੰ ਅ, ਅ, ਖੁੱਲ੍ਹਾ ਛੱਡ ਦਿੱਤਾ ਗਿਆ। ਉਹਦਾ ਪਿਓ ਸਾਡਾ ਸਿਰ ਪਾੜਨ ਆ ਗਿਆ ਜੀ ਔਰ ਉਹ ਲੜਨ ਆਇਆ ਸਾਡੇ ਨਾਲ ਘਰੇ ਵੀ ਤੂੰ ਸਾਡਾ ਨਾਂ ਕਿਵੇਂ ਲਿਆ। ਅਸੀਂ ਐਸਐਚਓ ਸਾਹਿਬ ਨੂੰ ਦੱਸਿਆ, ਪਰ ਐਸਐਚਓ ਸਾਹਿਬ ਨੇ ਸਾਡੀ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਕਰਦੇ ਪਏ।
ਤੁਹਾਨੂੰ ਕਦੋਂ ਪਤਾ ਲੱਗਿਆ ਸੀ ਇਹ ਪੂਰੇ ਮਾਮਲੇ ਦਾ?
ਸਾਨੂੰ ਜੀ ਸ਼ੁੱਕਰਵਾਰ ਫੋਨ ਆਇਆ ਜੀ, ਗੁੜੀਆ ਦੇ ਉੱਥੇ ਡਿ- ਅਹ ਮੀਨੇ ਵਾਲੀ ਦੇ ਕੋਲ ਜਦੋਂ ਕਤਲ ਹੋਇਆ ਪਿਆ ਸੀ। ਸ਼ੁੱਕਰਵਾਰ ਸਾਨੂੰ ਫੋਨ ਆਇਆ ਪੁਲਿਸ ਦਾ ਮੇਰੇ ਭਾਣਜੇ ਨੂੰ ਵੀ ਆਹ ਜਿਹੜਾ ਮਾਮਲਾ ਹੈ, ਤੁਹਾਡੀ ਗੁੜੀਆ ਇੱਥੇ ਇਸ ਤਰ੍ਹਾਂ ਹੋਈ ਹੈ, ਪੂਰੀ ਨਗਨ ਅਵਸਥਾ 'ਚ ਗੁੜੀਆ ਸੀ, ਰੇਪ ਜਿਹੜਾ ਹੈ ਉਹਦਾ ਸਾਨੂੰ ਰੇਪ ਦਾ ਖਦਸ਼ਾ ਹੈ, ਰੇਪ ਜਿਹੜਾ ਹੋਇਆ ਸੀ, ਬੱਚਾ ਜਿਹੜਾ ਪ੍ਰੈਗਨੈਂਟ ਬੱਚਾ ਸੀ ਉਹ ਵੀ ਡੈੱਡ ਹੋ ਚੁੱਕਿਆ ਸੀ ਸਾਰਾ। ਸਾਨੂੰ ਇਸ ਤਰ੍ਹਾਂ ਪਤਾ ਲੱਗਿਆ।
ਹੁਣ ਕੀ ਇਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਹੁਣ ਅਸੀਂ ਕਹਿੰਦੇ ਜੀ, ਜਿਹੜਾ ਦੋਸ਼ੀ ਅਸੀਂ ਦਿਖਾਇਆ ਹੈ ਮੁੰਡਾ ਜਾਂ ਕੋਈ ਹੋਰ ਦੋਸ਼ੀ, ਉਹ ਕੁੜੀ ਹੈ ਕੁੜੀ ਹੈ, ਪੁੱਛਗਿੱਛ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਸਾਨੂੰ ਇਨਸਾਫ ਦਵਾਇਆ ਜਾਵੇ, ਦੋਸ਼ੀ ਦੀ ਭਾਲ ਕੀਤੀ। ਨਜਾਇਜ਼ ਬੰਦਾ ਕਿਸੇ ਨੂੰ ਨਹੀਂ ਅਸੀਂ ਚਾਹਦੇ, ਨਜਾਇਜ਼ ਬੰਦੇ ਕਿਸੇ ਕਿਸੇ ਨੂੰ।